ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਏ ਹੋਣਾ, ਪਹਿਲੀ ਗੇਲਾ ਦਰਬਾਰ ਤੇ ਆਏ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੇਲੇ ਦਰਬਾਰ ਤੇ ਆਏ ਹੋਣਾ, ਪਹਿਲਾਂ ਕੋਈ ਪੁੱਛਾਂ ਨਾ ਨਿਕਲੀ ਹੋਵੇ, ਜਮਾਈ ਮਰ ਗਿਆ ਹੋਵੇ, ਕਣ ਪਾਏ ਹੋਣਾ। ਕੋਈ ਜਮਾਈ ਮਰ ਗਿਆ ਹੋਵੇ, ਕਣ ਪਾਏ ਹੋਣਾ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪਹਿਲਾਂ ਕਿਤੇ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਆਏ ਹੋਣਾ, ਜਮਾਈ ਉੱਪਰ ਦੀ ਕਣ ਪਾਏ ਹੋਣਾ, ਜਮਾਈ ਮਰ ਗਿਆ ਹੋਵੇ। ਉਹ ਤਾਂ ਪੇਟੀ 'ਚ ਦੇਖ ਲਾਂਗੇ, ਘਰ ਕਿੰਨੇ ਨੇ, ਨਿਸ਼ਾਨੀ ਦੇ ਦਾਂਗੇ। ਕਿੱਥੋਂ ਆਇਆ ਮਾਤਾ? ਹੈ ਮਾਤਾ, ਤੁਸੀਂ ਕਿੱਥੋਂ ਆਏ ਮਾਤਾ? ਹੈ ਮਾਤਾ, ਛੋਟੇ ਪਰਮਜੀਤ ਕਿਹਨਾਂ ਦੇ ਘਰੇ ਸੀ? ਬਾਕੀ ਬਹਿ ਜਾਓ ਭਾਈ।
ਇੱਥੇ ਹੋ ਜਾਵੇ।
ਤੁਹਾਡੇ ਪਰਮਜੀਤ ਕੌਣ ਆ ਮਾਤਾ? ਤੁਸੀਂ ਹੋ। ਜਮਾਈ ਕਿਹਦਾ ਮਰ ਗਿਆ ਮਾਤਾ? ਹੈ ਮਾਤਾ, ਤੁਹਾਡਾ ਜਮਾਈ ਦੀ। ਚੱਲ ਬਾਬਾ ਓਏ।
ਟਿੱਲੇ ਉੱਤੇ ਤੁਰੇ ਬਾਬਾ ਪਿਆਲਾ ਪੀਂਦੇ ਰਾਖ ਦਾ, ਬਣ ਗਏ ਚੇਲਾ ਬਾਬੇ ਗੋਰਖਨਾਥ ਦਾ। ਹੋ ਟਿੱਲੇ ਉੱਤੇ ਤੁਰੇ ਬਾਬਾ,
ਅੱਜ ਐ ਪੁੱਛਣਾ ਵੀ ਮਾਤਾ ਕੀ ਹੋ ਗਿਆ। ਇੱਕ ਦੋ ਤਿੰਨ। ਮਾਤਾ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਚਾਣ ਚੱਕੇ ਮਰ ਗਿਆ ਮਾਤਾ ਜਮਾਈ?
ਚਾਰ ਮਹੀਨੇ ਹੀ ਬਿਮਾਰ ਰਿਹਾ।
ਹੈ ਮਾਤਾ, ਚਾਣ ਚੱਕੇ ਮਰ ਗਿਆ। ਇੱਕ ਦੋ ਤਿੰਨ। ਮਾਤਾ ਪਰਦੇ 'ਚ ਰੱਖ ਲੈਣਾ। ਜਿਹੜੇ ਮਾਤਾ ਤੂੰ ਕੰਮ ਪੁੱਛਣ ਆਈ ਆ, ਜੇ ਉਹ ਕੰਮ ਬਣੇ ਜਾਵੇ ਮਾਤਾ। ਮਾਤਾ ਜਮਾਈ ਨੂੰ ਪਹਿਲਾਂ ਸਿਰ 'ਚ ਦਰਦ ਹੋਇਆ ਸੀ। ਹੈ ਮਾਤਾ, ਗੁਪਤੀ ਰੱਖ ਲੈਣਾ ਮਾਤਾ, ਗੜਬੜ ਹੋ ਜਾਂਦੀ ਆ। ਜੇ ਕਿਰਪਾ ਹੀ ਹੋ ਜੇ, ਸਾਰਾ ਕੰਮ ਠੀਕ ਹੀ ਹੋ ਜੇ। ਟੇਕ ਮੱਥਾ ਮਾਤਾ, ਕਿਰਪਾ ਹੀ ਹੋ ਜੂ। ਇਹ ਤਾਂ ਨਿਸ਼ਾਨੀ ਦਿੱਤੀ ਆ। ਜੱਲੀ ਬਾਬਾ।
ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਓ ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਓ ਸਦਾ ਵੇ ਸਦਾ ਵੇ ਸਦਾ ਸਦਾ ਵੇ ਸਦਾ ਵੇ ਸਦਾ ਵੇ ਸਦਾ ਵੇ ਤੂਣੇ ਵਾਲਿਆ ਮਾਰੇ ਤੇਰੀ।
ਕੋਈ ਮਾਤਾ ਪਹਿਲੀ ਗੱਲ ਆਈ ਆ ਦਰਬਾਰ ਤੇ, ਪਹਿਲਾ ਕਣ ਪਾਇਆ ਹੋਵੇ, ਕੋਈ ਮਾਤਾ ਰੋਂਦੀ ਹੋਵੇ, ਜਾਂ ਦੋਏ ਪੋਤੇ ਮਰ ਗਏ ਹੁਣ ਜਾਂ ਦੋਏ ਮੁੰਡੇ ਮਰ ਗਏ ਹੋਣ, ਪਹਿਲੀ ਗੱਲਾਂ ਦਰਬਾਰ ਤੇ ਆਈ ਆ ਮਾਤਾ, ਕਣ ਪਾਏ ਹੋਣ। ਪਹਿਲੀ ਗੱਲਾਂ ਦੇ ਕਣ ਹੋਣ, ਜਾਂ ਦੋਏ ਪੋਤੇ ਮਰ ਗਏ ਹੋਣ ਜਾਂ ਜਮਾਈ ਮਰ ਮੁ- ਮੁੰਡੇ ਮਰ ਗਏ ਹੋਣ, ਪਹਿਲੀ ਗੱਲਾਂ ਦੇ ਕਣ ਹੋਣ। ਕਿੱਥੋਂ ਆਏ ਮਾਤਾ?
ਜਲੰਧਰ ਤੋਂ ਜੀ।
ਤੁਸੀਂ ਮਾਤਾ ਕਿੱਥੋਂ ਆਏ ਹੋ? ਮਾਤਾ ਦੱਸ ਦਾਂਗੇ, ਨਿਸ਼ਾਨੀ ਦਵਾਂਗੇ ਮਾਤਾ, ਫਿਰ ਪੁੱਛਾ ਲੈਣ ਦਾ ਸਵਾਦ ਆ, ਉਹੀ ਟੋਟਣ ਹਲਿਆਣ ਦਾ ਕੋਈ ਫਾਇਦਾ ਨਹੀਂ। ਇੱਕ ਦੋ ਤਿੰਨ, ਚਲੀ ਬਾਬਾ ਓਏ।
ਦੋ ਮੁੰਡੇ ਕਿਹਦੇ ਮਰ ਗਏ ਮਾਤਾ?
ਪਤਾ ਹੀ ਨਹੀਂ ਲੱਗਿਆ, ਇੱਕ ਦਾ ਇੱਕ ਮਰ ਗਿਆ।
ਹੈ ਮਾਤਾ, ਇਹ ਤਾਂ ਦੋਏ ਮਰ ਗਏ ਹੁਣ ਉਹਨਾਂ ਦੇ। ਬਾਕੀ ਬਹਿ ਜਾਓ ਮਾਤਾ ਸੋਡੀ ਆ। ਇੱਕ ਦੋ ਤਿੰਨ ਚਾਰ ਪੰਜ ਛੇ। ਸੋਡੇ ਮਾਤਾ ਛਿੰਦਰ ਕਿਹਨਾਂ ਦੇ ਕਹਿੰਦੇ ਤੇ?
ਹਾਂਜੀ,
ਛਿੰਦਰ ਕਿਹਨਾਂ ਦੇ ਸੀ? ਇਹ ਤਾਂ ਛਿੰਦਰ ਕੇ ਹੋਵੇ। ਤੁਹਾਡੇ ਛਿੰਦਰ ਕੌਣ ਸੀ?
ਮੇਰੀ ਨਣਦ ਹੈ ਬਾਬਾ ਜੀ।
ਬਾਕੀ ਬਹਿ ਜਾਓ ਮਾਤਾ, ਨਿਸ਼ਾਨੀ ਦੇ ਕੇ ਪੁੱਛਾ ਦੇਵਾਂਗੇ। ਚੱਲ ਬਾਬਾ।
ਹੋਰ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਸਾਡਾ ਤੇਰੇ ਨਾਲ ਮੇਰੀਆਂ,
ਹੋਈ ਜਾਣ ਗੱਲਾਂ ਸਾਡਾ ਤੇਰੇ ਨਾਲ ਮੇਰੀਆਂ, ਹੋਈ ਜਾਣ ਗੱਲਾਂ ਸਾਡਾ ਤੇਰੇ ਨਾਲ ਮੇਰੀਆਂ,
ਉਹ ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ,
ਤੇਰੇ ਨਾਲ ਮੇਰੀਆਂ ਜੀ, ਤੇਰੇ ਨਾਲ ਮੇਰੀਆਂ।
ਹੱਕਲਾ ਛਿੰਦਰ ਕੌਣ ਸੀ ਮਾਤਾ?
ਮੇਰੀ ਨਣਦ ਸੀ।
ਹੈ ਮਾਤਾ, ਤੁਹਾਡੀ ਨਣਦ ਦੀ ਕਿੱਥੇ ਆ ਮਾਤਾ?
ਨਣਦ ਸੀ। ਹੈਗੀ ਹੈ ਬਾਬਾ ਵਿਆਹੀ, ਵਿਆਹੀ ਹੋਈ ਬਾਬਾ।
ਹੈ ਮਾਤਾ, ਕਿੱਥੇ ਆ? ਕਿਹੜੇ ਪਿੰਡ ਆ ਮਾਤਾ? ਨਿਸ਼ਾਨੀ ਦਿੱਤੀ ਹੈ ਤਾਂ।
ਸਨਾਲ।
ਹੈ ਮਾਤਾ?
ਸਨਾਲ ਬਾਬਾ।
ਸਨਾਲ ਹੈ?
ਸਨਾਲ ਬਾਬਾ, ਰਤੀਏ ਕੋਲ।
ਚੱਲ ਫਿਕਰਾ ਸਨਾਲ।
ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ,
ਤੇਰੇ ਨਾਲ ਮੇਰੀਆਂ ਜੀ, ਤੇਰੇ ਨਾਲ ਮੇਰੀਆਂ,
ਉਹ ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ।
ਬੱਕ ਮਾਤਾ, ਦੋ ਬੱਚੇ ਮਰ ਗਏ।
ਬਾਬਾ ਪਤਾ ਹੀ ਨਹੀਂ, ਇੱਕ ਦਾ ਤਾਂ ਪਤਾ ਹੀ ਲੱਗਿਆ, ਇੱਕ ਮਰ ਗਿਆ, ਮੈਂ ਦਸ ਸੰਸਕਾਰ ਕਰਤਾ ਇੱਕ ਦਾ ਤਾਂ।
ਇੱਕ ਮਰ ਗਿਆ ਮਾਤਾ, ਦੂਜੇ ਦਾ ਵੀ ਨਹੀਂ ਪਤਾ ਲੱਗਿਆ।
ਪਤਾ ਨੀ ਲੱਗਿਆ।
ਦੂਜਾ ਵੀ ਮਾਤਾ ਮਰ ਗਿਆ। ਤੁਹਾਡੇ ਘਰ ਚਾਰ ਸੀ?
ਹਾਂ।
ਤੁਹਾਡੇ ਘਰ ਚਾਰ ਸੀ ਮਾਤਾ, ਦੂਜਾ ਪੁੱਤਰ ਵੀ ਮਰ ਗਿਆ। ਇੱਕ ਜਿਹੜਾ ਪੁੱਤਰ ਮਰ ਗਿਆ ਸੀ, ਲੀਲਾ ਹੋ ਗਿਆ ਸੀ। ਚੱਲ ਬਾਬਾ ਓਏ। ਹੱਕਲਾ ਐ ਪੁੱਛਣਾ ਆਈ ਆ ਵੀ ਮਾਤਾ ਕੀ ਹੋ ਗਿਆ ਹੈ। ਮਾਤਾ, ਤੁਹਾਡੇ ਛੋਟੀ ਜਿਹੀ ਉਮਰ ਦਾ ਮੁੰਡਾ ਮਰ ਗਿਆ ਸੀ, ਕੌਣ ਸੀ?
ਉਮਰ ਦਾ ਬਾਬਾ ਮੇਰਾ ਦੋ ਭਾਣਜਾ ਮੁੱਕਿਆ ਇੱਕ ਤਾਂ।
ਹੈ ਮਾਤਾ?
ਭਾਣਜਾ ਮੁੱਕਿਆ।
ਤੁਹਾਡਾ ਭਾਣਜਾ ਮੁੱਕ ਗਿਆ। ਜਿਹੜੇ ਤੁਹਾਡੇ ਪੁੱਤਰ ਗਿਆ ਆਹ ਲੀਲਾ ਹੋ ਕੇ ਮਰ ਗਿਆ, ਇਹ ਕਾਸਰ ਦੇ ਵਿੱਚ ਮਰ ਗਿਆ ਮਾਤਾ। ਦੂਜਾ ਚਾਣ ਚੱਕੇ ਉਹ ਵੀ ਮਾਹੋ ਹੋ ਗਿਆ ਮਾਤਾ। ਜੇ ਕਿਰਪਾ ਹੀ ਹੋ ਜੇ ਮਾਤਾ ਸੰਤਾਂ ਦੀ। ਹੈ ਮਾਤਾ, ਕਿਆ ਬਾਬੇ ਕਰਦੇ ਕਿਰਪਾ, ਟੇਕ ਮਾਤਾ ਮੱਥਾ, ਠੀਕ ਹੋ ਜਾਊਗਾ ਕੰਮ। ਟੇਕ ਮੱਥਾ ਮਾਤਾ। ਚੱਲੀ ਬਾਬਾ ਹੋਰ ਦੇ। ਲੈ ਮਾਤਾ, ਤਾਹੀ ਮਾਤਾ ਲੱਡੂ ਦਿੱਤੇ। ਰੋ ਨਾ ਮਾਤਾ।
ਜਾ ਮਾਤਾ ਰੋਣਾ ਟੇਕ ਮਾਤਾ ਚੱਲੀ ਫਿਕਰ।
ਹੋ ਮੁੰਦਰਾ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਮੁੰਦਰਾ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਹੋ ਮੁੰਦਰਾ ਬਲੋਰੀ।
ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਨਾ ਪੁੱਛਾਂ ਨਿਕਲੀ ਹੋਵੇ, ਪਹਿਲੀ ਗੱਲਾਂ ਹੋਣਾ, ਪਹਿਲੀ ਗੱਲਾਂ ਦਰਬਾਰ ਤੇ ਹੋਣਾ, ਕੱਲਾ ਮੱਥਾ ਟੇਕਿਆ ਹੋਵੇ, ਅੰਦਰ ਕੋਈ ਗੱਲਬਾਤ ਨਾ ਹੋਈ ਹੋਵੇ, ਪਰਿਵਾਰ ਦੇ ਛੇ ਮੈਂਬਰ ਹੋਣ, ਉਹਨਾਂ ਦਾ ਕੋਈ ਮੰਜੇ 'ਚ ਪਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਰਿਵਾਰ 'ਚ ਛੇ ਮੈਂਬਰ ਹੋਣ, ਪਹਿਲੀ ਗੱਲਾਂ ਕੰਨ ਹੋਣ, ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ। ਪਰਿਵਾਰ 'ਚ ਛੇ ਮੈਂਬਰ ਹੋਣ, ਪੁੱਛਣ ਵਾਸਤੇ ਹੋਣਾ। ਪਰਿਵਾਰ 'ਚ ਛੇ ਹੋਣਾ। ਕਿੱਥੋਂ ਆਏ ਮਾਤਾ?
ਅਚਲ ਸਾਹਿਬ ਤੋਂ।
ਹੈ ਮਾਤਾ?
ਅਚਲ ਸਾਹਿਬ ਤੋਂ ਬਾਬਾ, ਅਚਲ ਸਾਹਿਬ ਤੋਂ।
ਇਹ ਕਿੱਥੇ ਆ ਮਾਤਾ?
ਇੱਧਰ ਬਟਾਲੇ ਵਾਲਾ।
ਪਾਪਾ ਪਰਿਵਾਰ 'ਚ ਛੇ ਮੈਂਬਰ ਮਾਤਾ, ਤੁਹਾਡੇ ਵੀ ਛੇ ਹੋ।
ਬਟਾਲੇ ਕੋਲੇ।
ਚਲੋ ਫਿਰ ਕਰਾ ਕਿਹਨਾਂ ਦੇ ਨੇ?
ਕੰਨ ਵਾਲੇ ਬਾਬਾ ਮੁੰਦਰਾ ਪਵਾਲੀਆਂ, ਦੁਨੀਆ ਨੂੰ ਛੱਡੇ ਵੇਖਾਂ ਤੇਰੇ ਨਾਲ ਲਾ ਲੀਆਂ।
ਬਾਬਾ ਤੇਰੇ ਨਾਲ ਲਾ ਲਿਆ, ਕੁੜੀਆਂ ਪਰ ਬਾਬਾ ਤੇਰੇ ਨਾਲ ਲਾ ਲਿਆ।
ਹੋ ਕੰਨ ਪੜ ਵਾਲੇ ਬਾਬਾ ਮੁੰਦਰਾ ਪਵਾਲੀਆਂ, ਦੁਨੀਆ
ਉਹਨਾਂ ਦੀ ਪੁੱਛਾ ਹੋਵੇ ਜਿਨ੍ਹਾਂ ਦੀ ਲੱਤ ਟੁੱਟ ਗਈ ਹੋਵੇ, ਜਿਨ੍ਹਾਂ ਦੇ ਲੱਤ ਟੁੱਟ ਗਈ ਹੋਵੇ ਉਹਨਾਂ ਦੀ ਪੁੱਛਾ ਹੋਵੇ। ਬਾਕੀ ਬਾਈ ਜਾਓ, ਜਿਨ੍ਹਾਂ ਦੀ ਲੱਤ ਟੁੱਟ ਗਈ ਹੋਵੇ ਉਹਨਾਂ ਦੀ ਪੁੱਛਾ ਹੋਵੇ, ਬਾਕੀ ਬਹਿ ਜਾਓ।
ਬਹਿ ਜਾਓ ਬਹਿ ਜਾਓ ਬਹਿ ਜਾਓ, ਜਿਹਦੀ ਲੱਤ ਟੁੱਟੀ ਆ ਉਹ ਬੈਠੋ, ਇੱਥੇ ਖੜ ਜਾਓ ਜੀ।
ਕਿੱਥੋਂ ਆਏ ਮਾਤਾ?
ਮੋਗੇ ਤੋਂ ਵਾਹਿਗੁਰੂ ਜੀ, ਮੋਗੇ ਤੋਂ ਬਾਬਾ ਜੀ।
ਮੋਗ।
ਮੋਗੇ ਤੋਂ ਆਏ ਮਾਤਾ। ਪਰਿਵਾਰ 'ਚ ਛੇ ਮੈਂਬਰ ਹੋ। ਲੱਤ ਕਿਹਦੀ ਟੁੱਟ ਗਈ ਮਾਤਾ?
Hello
ਭਰਾ ਦੀ ਬਾਬਾ ਜੀ, ਛੋਟੇ ਦੀ।
ਤੁਹਾਡੇ ਭਰਾ ਦੀ ਟੁੱਟ ਗਈ। ਮੰਜੇ 'ਚ ਕੌਣ ਪਿਆ?
hello
daddy ਪਏ ਬਾਬਾ ਜੀ, ਡੈਡੀ।
ਤੁਹਾਡੇ ਡੈਡੀ ਪਿਆ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਦੋ ਤਿੰਨ। ਤੁਹਾਡੇ Surjit ਕੌਣ ਸੀ?
hello hello.
ਜੀਤ ਤਾਇਆ ਜੀ ਸੀਗੇ।
ਤੁਹਾਡੇ ਤਾਇਆ ਦੀ। ਚੱਲ ਬਾਬਾ ਓਏ,
ਗੱਦੀ ਉੱਤੇ ਆ ਕੇ ਸਾਦਾ ਮੇਰਿਆ, ਹੋ ਹੋ ਗੱਦੀ ਉੱਤੇ ਆ ਕੇ ਸਾਦਾ ਮੇਰਿਆ, ਮੇਰੇ ਭਾਰ ਲਗਾ ਦੇ ਵੇੜੇ। ਮੁੰਦਰਾ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਹੋ ਮੁੰਦਰਾ ਬਲੋਰੀ ਬਾਬਾ ਤੇਰੀਆਂ।
ਜੇ ਕਿਰਪਾ ਹੀ ਹੋ ਜੇ, ਜਿਹੜਾ ਮੰਜੇ 'ਚ ਪਿਆ ਠੀਕ ਹੈ ਹੋ ਜੇ ਮਾਤਾ।
ਬਾਬਾ ਜੀ ਠੀਕ ਹੋ ਜਾਣਗੇ।
ਐਂ ਦੱਸ ਮਾਤਾ, ਖੰਡ ਪਾਠ ਕਿਹਨੇ ਸੁੱਖਿਆ ਸੀ?
ਬਾਬਾ ਜੀ ਵੱਡੇ ਭਰਾ ਨੇ।
ਤੁਹਾਡੇ ਵੱਡੇ ਭਰਾ ਨੇ ਸੁੱਖਿਆ ਸੀ। ਦਿੱਤਾ ਕਾਹਤੋਂ ਨਹੀਂ ਮਾਤਾ?
ਬਾਬੇ ਬਸ ਵਿਘਨ ਹੀ ਪਈ ਜਾਂਦਾ, ਵਿਘਨ ਹੀ ਪੈਂਦਾ।
ਹੈ ਮਾਤਾ, ਸੋਨੇ ਇੱਕ ਦੋ ਤਿੰਨ ਚਾਰ, ਚਾਰ ਗੇਲਾ ਸੋਚਿਆ ਵੀ ਖੰਡ ਪਾਠ ਕਰਾਵਾਂਗੇ, ਉਹਦੀ ਵਿਘਨ ਹੋ ਗਿਆ। ਮਾਤਾ ਪਹਿਲਾਂ ਖੰਡ ਪਾਠ ਕਰਾਉਣ ਲੱਗੇ ਤੁਹਾਡੇ ਘਰੇ ਅੱਗ ਲੱਗੀ ਸੀ?
ਸੁਖਮਨੀ ਸਾਹਿਬ ਕਰਾਉਣ ਲੱਗੇ ਸੀ ਬਾਬਾ, ਸੁਖਮਨੀ ਸਾਹਿਬ ਕਰਾਉਣ ਲੱਗੇ।
ਹੈ ਮਾਤਾ, ਅੱਗ ਲੱਗੀ ਸੀ। ਚੱਲ ਬਾਬਾ ਓਏ।
ਜੇ ਕਿਰਪਾ ਹੀ ਹੋ ਜੇ ਮਾਤਾ, ਕੰਮ ਠੀਕ ਹੋ ਜੇ, ਦਸਵੇਂ ਪਾਤਸ਼ਾਹ ਜੀ ਦਾ ਘਰੇ ਗੁਰੂ ਕਰ ਲਿਆ ਕੇ ਖੰਡ ਪਾਠ ਕਰਾ ਦੋਗੇ ਮਾਤਾ? ਹੈ ਮਾਤਾ, ਕਿ ਬਾਬਾ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਤੁਹਾਡੇ ਅਸੀਂ ਖੁਸ਼ੀ ਨਾਲ ਘਰੇ ਖੰਡ ਪਾਠ ਕਰਾਵਾਂਗੇ। ਲੈ ਮਾਤਾ, ਕੰਮ ਆ ਜੇ ਨਾ ਠੀਕ ਹੋਵੇ ਤਾਂ ਫਕੀਰ ਨਾ ਆਖੀ ਮਾਤਾ।
ਬਾਬਾ ਜੀ, ਡੈਡੀ ਦਾ ਛੁਟਕਾਰਾ ਹੋ ਜੇ ਜਾਂ ਉਹਨਾਂ ਦੇ ਠੀਕ ਹੋ ਜਾਣ, ਛੇ ਸਾਲ ਹੋ ਗਏ ਵਿਆਹ।
ਇੱਕ ਦੋ ਤਿੰਨ ਛੇ ਸਾਲ ਨੌਂ ਮਹੀਨੇ ਹੋ ਗਏ। ਬੁੱਧਵਾਰ ਸੀ ਜਿਸ ਦਿਨ ਢਿੱਲੇ ਹੋ ਗਏ ਸੀ। ਚੱਲ ਬਾਬਾ ਓਏ।
ਡੂੰਘੀਆਂ ਨੇ ਗੱਲਾਂ ਬਾਬਾ, ਡੂੰਘੀਆਂ ਕਹਾਣੀਆਂ, ਠੋਕਰਾਂ ਨਾ ਮਾਰੀ ਬਾਬਾ ਸਈਆਂ ਨਹੀਂ ਹੋ ਜਾਣੀਆਂ।
ਠੋਕਰਾਂ ਨਾ ਮਾਰੀ ਬਾਬਾ ਸਈਆਂ ਨਹੀਂ ਹੋ ਜਾਣੀਆਂ, ਠੋਕਰਾਂ ਨਾ ਮਾਰੀ ਬਾਬਾ ਸਈਆਂ ਨਹੀਂ ਹੋ ਜਾਣੀਆਂ।
ਉਹ ਸਈਆਂ ਨਹੀਂ ਹੋ ਜਾਣੀਆਂ।
ਮਾਤਾ ਖੰਡ ਪਾਠ ਕਰਾ ਦੋ, ਫਿਰ ਅੱਗੇ ਦੀ ਅੱਗੇ ਚੱਲਦਾ ਰਹੂਗਾ ਮਾਤਾ, ਵੀ ਫਲਾਣੇ ਨੇ ਕਰਾਇਆ ਤੇ ਫਲਾਣੇ ਨੇ, ਜਾਂ ਬਾਪੂ ਦਾ ਛੁਟਕਾਰਾ ਹੋ ਜਾਊਗਾ। ਮਾਤਾ ਟੇਕ ਮਾਤਾ ਮੱਥਾ, ਆ ਪੁੱਛਣਾ ਆ ਢਿੱਲਾ।